ਸਾਹਿਬ ਵਾਸੀਆਂ ਤੇ ਦੁਕਾਨਦਾਰਾਂ ਨੇ ਵੱਡੀ ਗਿਣਤੀ 'ਚ ਇਕੱਤਰ ਹੋ ਕੇ ਪੁਲਿਸ ਥਾਣਾ ਚੋਹਲਾ ਸਾਹਿਬ ਅੱਗੇ ਧਰਨਾ ਦਿੱਤਾ ਤੇ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਇਸ ਮੌਕੇ ਲੋਕਾਂ ਨੇ ਕਿਹਾ ਕਿ ਜੋ ਲਗਾਤਾਰ ਦੁਕਾਨਦਾਰਾਂ ਨੂੰ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਨਾਲ ਸਮੂਹ ਦੁਕਾਨਦਾਰਾਂ ਤੇ ਪਿੰਡ ਵਾਸੀਆਂ 'ਚ ਸਹਿਮ ਦਾ ਮਾਹੌਲ ਹੈ। ਉਹਨਾਂ ਕਿਹਾ ਪੰਜਾਬ ਸਰਕਾਰ ਕਾਨੂੰਨ ਵਿਵਸਥਾ ਨੂੰ ਬਹਾਲ ਰੱਖਣ 'ਚ ਪੂਰੀ ਤਰ੍ਹਾਂ ਫੇਲ ਹੈ। ਉਹਨਾਂ ਕਿਹਾ ਕਿ ਜਿਸ ਦਿਨ ਪ੍ਰੀਤ ਟੈਲੀਕਾਮ ਮੋਬਾਈਲ ਦੀ ਦੁਕਾਨ ਦੇ ਮਾਲਕ ਨੂੰ ਗੋਲੀਆਂ ਮਾਰੀਆਂ ਸਨ, ਉਸ ਦਿਨ ਐਸਐਸਪੀ ਤਰਨਤਾਰਨ ਮੌਕੇ ਤੇ ਪੁੱਜ ਕੇ ਦੋਸ਼ੀਆਂ ਨੂੰ ਜਲਦ ਕਾਬੂ ਕਰਨ ਦਾ ਭਰੋਸਾ ਦਿੱਤਾ ਸੀ ਕਿ ਦੋਸ਼ੀਆਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸੇ ਵਿਰੋਧ ਵਿੱਚ ਅੱਜ ਦਾ ਰੋਸ ਪ੍ਰਦਰਸ਼ਨ ਹੈ ਜੋ ਕੀਤਾ ਗਿਆ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ। ਐਸਐਸਪੀ ਸਾਹਿਬ ਮੁਰਦਾਬਾਦ। ਐਸਐਚਓ ਸਾਹਿਬ ਮੁਰਦਾਬਾਦ। ਬਾਜ਼ਾਰ ਏਕਤਾ ਜਿੰਦਾਬਾਦ। ਬਾਜ਼ਾਰ ਏਕਤਾ ਜਿੰਦਾਬਾਦ। ਜਿੰਦਾਬਾਦ। ਬਾਜ਼ਾਰ ਏਕਤਾ ਜਿੰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਐਸਐਸਪੀ ਸਾਹਿਬ ਮੁਰਦਾਬਾਦ। ਐਸਐਚਓ ਸਾਹਿਬ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸੁੱਤੀ ਸਰਕਾਰ ਮੁਰਦਾਬਾਦ। ਸਰਕਾਰ ਮੁਰਦਾਬਾਦ। ਫਿਰੌਤੀਆਂ ਮੰਗਣੀਆਂ ਬੰਦ ਕਰੋ। ਬੰਦ ਕਰੋ, ਬੰਦ ਕਰੋ। ਲੋਕਾਂ ਦੇ ਪੁੱਤ ਮਰਾਉਣੇ ਬੰਦ ਕਰੋ। ਸਰਕਾਰ ਹਾਏ ਹਾਏ। ਹਾਏ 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 ਹਾਏ। ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਗਰੀਬਾਂ ਦੇ ਪੁੱਤ ਮਾਰਨੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਲੋਕਾਂ ਦੇ ਪੁੱਤ ਮਾਰਨੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸੁੱਤੀ ਹੋਈ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ।
ਤਰਨ ਤਾਰਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਬਾਜ਼ਾਰ ਏਕਤਾ ਜਿੰਦਾਬਾਦ।
ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡੇ ਬੁਲਾਵੇ ਦੇ ਉੱਤੇ ਅਸੀਂ ਹਾਜ਼ਰ ਹੋਏ ਹਾਂ ਜੀ। ਵੈਸੇ ਵੀ ਅਸੀਂ ਉਸ ਦਿਨ ਦੇ ਤੁਹਾਡੇ ਨਾਲ ਹੀ ਲੱਗੇ ਹੋਏ ਹਾਂ, ਜਿਸ ਦਿਨ ਇਹ ਘਟਨਾ ਹੋਈ ਸੀ। ਅਸੀਂ ਉਸ ਦਿਨ ਵੀ ਐਸਐਸਪੀ ਸਾਹਿਬ ਦੇ ਨਾਲ ਤੁਹਾਡੇ ਕੋਲ ਆਏ ਸੀ ਵੀ ਇਹ ਘਟਨਾ ਬਹੁਤ ਮਾੜੀ ਹੋਈ ਆ। ਸਾਡੀ ਉਸੇ ਦਿਨ ਤੋਂ ਹੀ ਫੁੱਲ ਟਰਾਈ ਆ ਵੀ ਜਿੰਨੀ ਜਲਦੀ ਤੋਂ ਜਲਦੀ ਬੰਦੇ ਫੜੇ ਜਾਣ ਤੇ ਤੁਹਾਡੇ ਸਾਹਮਣੇ ਲਿਆਂਦੇ ਜਾਣ। ਤੇ ਜੋ ਆਪਣਾ ਨਾਲ ਉਹਨਾਂ ਨੇ ਕੀਤਾ ਆ, ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ ਵੀ ਉਹਨਾਂ ਦਾ ਹਸ਼ਰ ਕੋਈ ਚੰਗਾ ਨਹੀਂ ਹੋਊਗਾ। ਉਹਨਾਂ ਦੇ ਕਹਿਣ ਤੋਂ ਬਿਨਾਂ ਹੀ ਤੁਹਾਡੇ ਕੁਝ ਮੋਹਤਬਾਰ ਬੰਦੇ ਸਾਡੇ ਕੋਲ ਡੇਲੀ ਆਉਂਦੇ ਵੀ ਨੇ, ਜੋ ਅਸੀਂ ਸਾਰੇ ਦਿਨ ਦੇ ਵਿੱਚ ਕਰਦੇ ਆ, ਉਹਨਾਂ ਨੂੰ ਸਾਰਾ ਕੁਝ ਦੱਸਦੇ ਆ। ਅਸੀਂ ਦੋ ਤਿੰਨ ਬੰਦੇ ਆਇਡੈਂਟੀਫਾਈ ਕੀਤੇ ਸੀਗੇ।
ਤੁਸੀਂ ਕਹੋਗੇ ਤੁਹਾਨੂੰ ਉਹਨਾਂ ਦੀਆਂ ਫੋਟੋ ਵੀ ਦਿਖਾ ਦਿੰਦੇ ਆ। ਉਹਨਾਂ ਬੰਦਿਆਂ ਦੀਆਂ ਸੇਮ ਫੋਟੋ ਜਿਹੜਾ ਬੰਦਾ ਤੁਹਾਡੀ ਸ਼ਾਪ ਦੇ ਉੱਪਰ ਆਇਆ ਸੀ ਉਹਦੇ ਨਾਲ ਮਿਲਦੀਆਂ ਸੀਗੀਆਂ। ਅਸੀਂ ਉਹਨਾਂ ਨੂੰ ਵੀ ਦੱਸਿਆ ਵੀ ਪ੍ਰਮਾਤਮਾ ਦਾ ਸ਼ੁਕਰ ਆ ਵੀ ਉਹ ਬੰਦੇ ਆਪਣੇ ਘਰੋਂ ਉਰੇ ਪਰੇ ਨਹੀਂ ਹੋਏ, ਜੇ ਕਿਤੇ ਉਰੇ ਪਰੇ ਹੋ ਜਾਂਦੇ ਤਾਂ ਕੋਈ ਨਾ ਕੋਈ ਉਸ ਦਿਨ ਘਟਨਾ ਘਟ ਜਾਣੀ ਸੀ ਜੀ, ਕਿਉਂਕਿ ਸਾਨੂੰ ਡਾਊਟ ਸੀਗਾ ਕਿ ਇਹੋ ਹੀ ਬੰਦੇ ਪੱਕੇ ਨੇ ਜਿਹੜੇ ਬੰਦਿਆਂ ਨੇ ਸਾਨੂੰ ਖਬਰ ਦਿੱਤੀ ਸੀ। ਪਰ ਜੇ ਤੁਸੀਂ ਸਾਡਾ ਸਾਥ ਨਹੀਂ ਦਿਓਗੇ ਫਿਰ ਆਪਣੇ ਕੋਲੋਂ ਕਿਸੇ ਵੀ ਸਿਰੇ ਉੱਤੇ ਨਹੀਂ ਲੱਗਿਆ ਜਾਣਾ। ਅਸੀਂ ਤੁਹਾਡਾ ਸਾਥ ਮੰਗਦੇ ਹਾਂ। ਦੇਖੋ, ਜਿਵੇਂ ਅਸੀਂ ਵੀ ਹਰ ਇੱਕ ਥਾਂ ਦੇ ਉੱਤੇ ਤੁਰੇ ਫਿਰਦੇ ਹਾਂ, ਉਸ ਬੰਦੇ ਦੀ ਫੋਟੋ ਕਾਫੀ ਵਾਇਰਲ ਹੋ ਚੁੱਕੀ ਆ। ਅਸੀਂ ਆਲਰੇਡੀ ਅੱਜ ਸ਼ਾਮ ਨੂੰ ਅਖਬਾਰ 'ਚ, ਮੀਡੀਆ 'ਚ ਵੀ ਦੇ ਦੇਣੀ ਆ, ਟੀਵੀ ਤੇ ਵੀ ਆ ਜਾਊਗੀ। ਅਸੀਂ ਚਾਹੁੰਦੇ ਹਾਂ ਵੀ ਜੇ ਕੋਈ ਤੁਹਾਨੂੰ ਵੀ ਬੰਦਾ ਥੋੜ੍ਹੀ ਬਹੁਤੀ ਇਨਫੋਰਮੇਸ਼ਨ ਦਿੰਦਾ ਆ ਤੇ ਤੁਸੀਂ ਸਾਡੇ ਨਾਲ ਕਾਈਂਡਲੀ ਸਾਂਝੀ ਕਰੋ।
ਹਾਂਜੀ ਮਠਾਰੂ ਸਾਹਿਬ, ਅੱਜ ਤੁਸੀਂ ਇੱਥੇ ਪਹੁੰਚੇ ਜੇ ਧਰਨਾ ਜਿੱਥੇ ਲਾਇਆ ਚੋਹਲਾ ਸਾਹਿਬ ਵਾਲਿਆਂ ਨੇ, ਫਿਰੌਤੀਆਂ ਦੀਆਂ ਕਾਲਾਂ ਆ ਰਹੀਆਂ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਦੇਖੋ ਜੀ, ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਤੁਹਾਡੇ ਚੈਨਲ ਦੇ ਰਾਹੀਂ ਜਿਹੜਾ ਅੱਜ ਪੂਰੇ ਦੇਸ਼ ਦੇ ਵਿੱਚ, ਵਰਲਡ ਦੇ ਵਿੱਚ ਜਿਹੜੀ ਇਹ ਖਬਰ ਜਾਣੀ ਆ। ਇਹ ਧਰਨਾ ਜਿਹੜਾ ਵਾ ਅਸੀਂ ਕਾਫੀ ਦਿਨਾਂ ਤੋਂ ਵੇਟ ਕਰ ਰਹੇ ਸੀ। ਜਿਹੜੀ ਚੋਹਲਾ ਸਾਹਿਬ ਦੇ ਵਿੱਚ ਫਿਰੌਤੀਆਂ ਦਾ ਦੌਰ ਬਹੁਤ ਤੇਜ਼ ਚੱਲ ਰਿਹਾ, ਹਰ ਇੱਕ ਦੁਕਾਨਦਾਰ ਨੂੰ ਵਾਰੀ-ਵਾਰੀ ਜਿਹੜੀ ਆ ਉਹ ਫਿਰੌਤੀ ਦੀ ਜਿਹੜੀ ਡਿਮਾਂਡ ਆ ਰਹੀ ਆ ਕਿ ਇੰਨੇ ਪੈਸੇ ਦੇ ਦਿਓ, ਨਹੀਂ ਤੇ ਤੁਹਾਨੂੰ ਸੋਧਾ ਲੱਗ ਜਾਊਗਾ। ਉਹਦੇ ਸਬੰਧ ਦੇ ਵਿੱਚ ਇੱਕ ਸਾਡੇ ਜਿਹੜੇ ਇੱਕ ਟੈਲੀਕਾਮ ਵਾਲਾ, ਪ੍ਰੀਤ ਟੈਲੀਕਾਮ ਵਾਲਾ ਓਨਰ ਸੀਗਾ, ਉਹ ਟੈਲੀਕਾਮ ਵਾਲੇ ਕੋਲੋਂ ਫਿਰੌਤੀ ਮੰਗੀ ਗਈ। ਫਿਰੌਤੀ ਨਾ ਦੇਣ ਦੀ ਸ਼ਕਲ ਦੇ ਵਿੱਚ ਉਹਦੀ ਦੁਕਾਨ 'ਤੇ ਆ ਕੇ ਉਹਨੂੰ ਗੋਲੀਆਂ ਮਾਰੀਆਂ ਗਈਆਂ। ਉਹਦੇ ਸਬੰਧ ਵਿੱਚ ਸਾਨੂੰ ਜਦੋਂ ਕੋਈ ਇਨਸਾਫ ਨਹੀਂ ਮਿਲਿਆ ਤਾਂ ਸਾਰੇ ਬਾਜ਼ਾਰ ਵਾਲਿਆਂ ਨੇ ਔਰ ਨਗਰ ਵਾਲਿਆਂ ਨੇ ਇਹ ਇੱਕ ਤਹੱਈਆ ਕੀਤਾ ਕਿ ਅਸੀਂ ਜਿਹੜਾ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਜਿਹੜਾ ਲੈਣਾ ਵਾ, ਉਹਦੇ ਵਾਸਤੇ ਸਾਨੂੰ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ।
ਨਈਅਰ ਸਾਹਿਬ, ਜਿਹੜਾ ਅੱਜ ਚੋਹਲਾ ਸਾਹਿਬ ਥਾਣੇ ਅੱਗੇ ਧਰਨਾ ਲਾਇਆ, ਕੀ ਮਾਮਲਾ ਸਾਰਾ?
ਵੇਖੋ ਜੀ, ਫਿਰੌਤੀਆਂ ਦੀ ਗੱਲ ਆਉਂਦੀ ਪਈ ਆ, ਸਾਰਿਆਂ ਨੂੰ ਆਉਂਦੀ ਪਈ, ਮੈਨੂੰ ਵੀ ਆਈ ਆ। ਹਾਂ, ਮੈਨੂੰ ਵੀ ਆਣ ਕੇ ਫੋਨ ਤਿੰਨ ਚਾਰ ਉਹਨਾਂ ਕੀਤੇ ਆ, ਉਹ ਇੰਨੇ ਪੈਸੇ ਦਿਓ। ਅਸੀਂ ਕਿੱਥੋਂ ਦੇਈਏ ਪੈਸੇ? ਅਸੀਂ ਮਿਹਨਤ ਕਰਦੇ ਪਏ ਹਾਂ, ਆਪਣੀ ਆਪ ਦੇ ਕੰਮ ਗੁਜ਼ਾਰੇ ਕਰਦੇ ਪਏ ਹਾਂ। ਹਾਂ, ਅੱਗੇ 8 ਵਜੇ ਟਾਈਮ ਉਦੋਂ ਵੀ ਕੀਤੇ ਕੰਮ ਕਰਦੇ ਨੇ, ਉਦੋਂ ਵੀ ਇਹ ਆਏ ਆ। ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਇਹ ਸਰਕਾਰ ਨੂੰ ਇਹ ਨੱਥ ਪਾਈ ਜਾਵੇ। ਵੇਖੋ, ਸ਼ਰੇਆਮ ਪਿੰਡਾਂ 'ਚ ਨਸ਼ਾ ਵਿਕਦਾ ਪਿਆ, ਨਸ਼ੇ ਵਾਲੇ ਮੁੰਡੇ ਉੱਠ ਕੇ ਗੋਲੀਆਂ ਮਾਰਦੇ ਪਏ ਆ। ਮੈਂ SSP ਸਾਹਿਬ ਉੱਦਣ ਆਏ ਸੀ ਚੋਹਲਾ ਸਾਹਿਬ, ਉਹ ਸਾਨੂੰ ਆਖ ਕੇ ਗਏ ਸੀ। ਮੈਂ ਨਾਕਿਆਂ 'ਚ ਨਾਕੇ ਲਾ ਦਿੰਦਾ, ਨਾਕੇ ਉਹ ਮੂੰਹ ਦੇ ਲੱਗੇ ਰਹੇ, ਕਿਸੇ ਦਾ ਮੋਟਰਸਾਈਕਲ ਨਹੀਂ ਕੇਰਿਆ ਇਹਨਾਂ ਨੇ, ਕਿਸੇ ਦਾ ਕੇਰਿਆ ਨਹੀਂ। ਚੌਂਕਾਂ 'ਚ ਉੱਥੇ ਬੈਠੇ ਆ, ਆਣ ਕੇ ਥਾਣੇ ਉੱਥੇ ਬਹਿ ਜਾਂਦੇ ਆ। ਤੇ ਦੋ ਤਿੰਨ ਬੰਦਿਆਂ ਨਾਲ ਮੁਲਾਜ਼ਮਾਂ ਨਾਲ ਮੇਰੀ ਵੀ ਲੜਾਈ ਉੱਥੇ ਹੋਈ ਚੌਂਕ 'ਚ। ਮੈਂ ਕਿਹੜੀ ਗੁਣ ਤੁਸੀਂ ਆ ਮੋਟਰਸਾਈਕਲ ਕੇਰਦੇ ਨਹੀਂ ਆ? ਉਹ ਕਹਿੰਦੇ ਸਾਡੇ ਸਰਕਾਰ ਨੇ ਹੱਥ ਬੰਨੇ ਆ, ਅਸੀਂ ਕੋਈ ਕਰ ਨਹੀਂ ਸਕਦੇ। ਵੇਖੋ, ਮੈਂ ਸਾਰੇ ਗੁਰੂ ਅਰਜਨ ਦੇਵ ਸਾਹਿਬ ਨਗਰ ਚ ਕਰਨਾ, ਸੱਚੇ ਪਾਤਸ਼ਾਹ ਕਿਰਪਾ ਕਰੇ, ਠੰਡ ਬਖਸ਼ੇ ਸਾਡੇ ਬਾਜ਼ਾਰ 'ਚ ਭਾਈਚਾਰਾ।
ਨਈਅਰ ਸਾਹਿਬ, ਤੁਹਾਨੂੰ ਕਿੰਨੇ ਚਿਰ ਤੋਂ ਜਿਹੜੇ ਫਿਰੌਤੀਆਂ ਦੇ ਫੋਨ ਆ ਰਹੇ ਆ?
ਮੈਨੂੰ ਅੱਜ ਤੋਂ 15-16 ਦਿਨ ਹੋ ਗਏ ਆਇਆਂ ਨੂੰ ਆ, ਪੰਜ ਛੇ ਵਾਰੀ ਆਏ ਆ, ਪੰਜ ਛੇ ਵਾਰੀ ਆਈ ਆ।
ਕੀ ਕਿਹਦਾ ਨਾਂ ਲੈਂਦੇ ਜਦੋਂ ਫਿਰੌਤੀ ਦੀ ਕਾਲ ਆਉਂਦੀ ਹੈ?
ਉਹ ਨਾਂ ਲੈਂਦੇ ਆ ਜੀ, ਛੱਡਿਓ ਨਾ ਨਾ ਬਸ ਆਉਂਦੇ ਆ ਜੀ, ਇੰਨੇ ਪੈਸੇ ਦੇ ਦਿਓ, ਤੇ ਆਹ ਗੱਲ ਆਉਂਦੀ ਆ।
ਜੀ ਭਾਜੀ, ਕੀ ਨਾਮ ਆਪਣਾ ਤੇ ਥਾਣੇ ਦੇ ਅੱਗੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮਾਮਲਾ ਜੀ?
ਮੇਰਾ ਨਾਮ ਤਰਸੇਮ ਨਈਅਰ ਹੈ ਜੀ। ਆ ਪਿਛਲੀ 2 ਤਰੀਕ ਨੂੰ ਚੋਹਲਾ ਸਾਹਿਬ ਦੇ ਵਿੱਚ ਪ੍ਰੀਤ ਟੈਲੀਕਾਮ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਜੀ। ਸਾਰਾ ਸ਼ਹਿਰ ਉਸੇ ਰੋਸ ਦੇ ਵਿੱਚ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਲੈਣ ਦੇ ਮੁੱਦੇ ਦੇ ਉੱਤੇ ਇੱਥੇ ਬੈਠੇ ਹੋਏ ਸਾਰੇ ਜੀ।
ਇਸ ਤੋਂ ਪਹਿਲਾਂ ਪੁਲਿਸ ਕੋਲ ਗਏ ਜੋ ਕੋਈ ਤੁਹਾਨੂੰ?
ਪੁਲਿਸ ਤੋਂ ਗਏ ਜੀ, ਉਹਨਾਂ ਨੇ ਕਿਹਾ ਸਾਨੂੰ ਸੋਮਵਾਰ ਤੱਕ ਦਾ ਟਾਈਮ ਦਿੱਤਾ ਜਾਵੇ ਤੇ ਸੋਮਵਾਰ ਤੋਂ ਬਾਅਦ ਵੀ ਅਜੇ ਤੱਕ ਕੋਈ ਇਨਸਾਫ ਵਾਲੀ ਗੱਲ ਨਹੀਂ ਹੈ ਜੀ। ਇਸੇ ਮੁੱਦੇ ਦੇ ਉੱਤੇ ਹੀ ਚੋਹਲਾ ਸਾਹਿਬ ਦੀ ਆ ਸਾਰੀ ਸੰਗਤ ਆ ਕੇ ਬੈਠੀ ਹੋਈ ਇੱਥੇ ਜੀ।
ਕਿਵੇਂ ਦੇਖਦੇ ਜੋ ਲਗਾਤਾਰ ਇਹ ਫਿਰੌਤੀਆਂ ਮੰਗਣ ਦਾ ਸਿਲਸਿਲਾ ਜਾਰੀ ਹੈ?
ਬਹੁਤ ਪਰੇਸ਼ਾਨੀ ਹੈ ਜੀ, ਸਾਰਾ ਸ਼ਹਿਰ ਡਰਿਆ ਪਿਆ ਜੀ। ਬਾਕੀ ਮੁਲਾਜ਼ਮ ਆਪਣਾ ਮਹਿਕਮੇ ਨੂੰ ਚਾਹੀਦਾ ਵਾ ਜੀ, ਇਹਦੇ ਉੱਤੇ ਸਖਤਾਈ ਨਾਲ ਪਹਿਰਾ ਦਿੱਤਾ ਜਾਵੇ। ਇਸ ਵੇਲੇ ਸਾਡਾ ਸ਼ਹਿਰ ਸਾਰਾ ਬਹੁਤ ਬੁਰੀ ਤਰ੍ਹਾਂ ਡਰਿਆ ਪਿਆ ਜੀ।
ਤੁਸੀਂ ਅੱਜ ਧਰਨਾ ਲਾਇਆ ਇੱਥੇ, ਕੋਈ ਐਮਐਲਏ ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ?
ਅਜੇ ਤੱਕ ਕੋਈ ਨਹੀਂ ਆਇਆ ਜੀ, ਨਾ ਸਾਡਾ ਕੋਈ ਐਮਐਲਏ ਸਾਹਿਬ ਆਏ, ਨਾ ਐਸਐਸਪੀ ਸਾਹਿਬ ਆਏ ਆ। ਤੇ ਬਾਕੀ ਉਹਨਾਂ ਨੂੰ ਆ ਕੇ ਲੋਕਾਂ ਨੂੰ ਆਪਣਾ ਸਾਡੇ ਨਾਲ ਖਲੋਣਾ ਚਾਹੀਦਾ ਵਾ, ਉਹਨਾਂ ਨੂੰ ਦੱਸਣਾ ਚਾਹੀਦਾ ਕੋਈ ਗੱਲ ਨਹੀਂ ਆ। ਮਤਲਬ ਵੇਖੋ, ਵੋਟਾਂ ਵੇਲੇ ਸਾਰੇ ਆਉਂਦੇ ਆ ਜੀ, ਅੱਜ ਕੋਈ ਵੀ ਨਹੀਂ ਇੱਥੇ ਅਜੇ ਤੱਕ ਪਹੁੰਚਿਆ ਜੀ।
ਜੇ ਨਾ ਇਨਸਾਫ ਮਿਲਿਆ ਤਾਂ ਤੁਸੀਂ ਕੀ ਅਗਲਾ ਸੰਘਰਸ਼?
ਇਹ ਜੀ ਅਣਮਿੱਥੇ ਸਮੇਂ ਲਈ ਇਸੇ ਤਰ੍ਹਾਂ ਹੀ ਧਰਨਾ ਚੱਲੂਗਾ ਜੀ।
ਵੇਖਣ ਜੀ ਅੱਜ ਤਰ੍ਹਾਂ ਰੋਜ਼ਾਨਾ ਚੋਰੀਆਂ।
ਹੋ ਰਿਹਾ, ਦੁਕਾਨਦਾਰਾਂ ਨੂੰ ਦੁਕਾਨਾਂ ਬੰਦ ਕੀਤੀਆਂ ਗਈਆਂ, ਤੁਸੀਂ ਇੱਥੇ ਮੌਕੇ 'ਤੇ ਪਹੁੰਚੇ ਹੋ ਸਰ, ਕੀ ਸਾਰਾ ਮਾਮਲਾ ਧਿਆਨ 'ਚ ਆਇਆ?
ਇਹ ਨਾ ਜੀ 2 ਤਰੀਕ ਦੀ ਇੱਕ ਦੁਪਹਿਰੇ 3:31 ਮਿੰਟ ਦੀ ਘਟਨਾ ਆ। ਮੋਬਾਈਲ ਦੁਕਾਨ ਸ਼ੌਪਰ ਸੀਗਾ, ਉਹਨਾਂ ਨੂੰ ਗੁਰਜੰਟ ਸਿੰਘ, ਉਹਨੂੰ ਇੱਕ ਥ੍ਰੈਟ ਆਇਆ ਸੀਗਾ ਬਾਹਰੋਂ ਸੱਤੇ ਤੇ ਯਾਦੇ ਵੱਲੋਂ। ਉਹਨਾਂ ਵੱਲੋਂ ਕੋਈ ਦੋ ਅਨਨੋਨ ਪਰਸਨ ਭੇਜ ਕੇ ਤਾਂ ਸ਼ੂਟ ਕਰਾ ਦਿੱਤਾ ਗਿਆ ਤੇ ਉਹਨਾਂ ਦੇ ਫਾਇਰ ਇੰਜਰੀ ਹੋਈ ਆ। ਇਸ ਟਾਈਮ ਉਹ ਐਡਮਿਟ ਨੇ ਹਸਪੀਟਲ। ਉਸ ਦੇ ਸੰਬੰਧ ਦੇ ਵਿੱਚ ਇਹ ਧਰਨਾ ਲਾਇਆ ਗਿਆ ਸੀਗਾ ਬਾਜ਼ਾਰ ਵਾਲਿਆਂ ਵੱਲੋਂ ਕਿ ਹਜੇ ਤੱਕ ਜਿਹੜੇ ਦੋਸ਼ੀ ਨੇ ਉਹ ਤੁਹਾਡੇ ਵੱਲੋਂ ਅਰੈਸਟ ਨਹੀਂ ਕੀਤੇ ਗਏ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਾਡੇ ਵੱਲੋਂ ਕੋਈ ਕਮੀ ਨਹੀਂ ਹੈਗੀ, ਫੁੱਲ ਐਫਰਟ ਕਰ ਰਹੇ ਹਾਂ, ਉਹਨਾਂ ਨੂੰ ਜਲਦੀ ਫੜ ਲਾਂਗੇ, ਵੀ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਆ। ਆਲਰੇਡੀ ਉਹਦੀ ਜਿਹੜੀ ਵੀਡੀਓ ਆ, ਫੋਟੋਜ਼ ਆ, ਅਸੀਂ ਕਾਫੀ ਵਾਇਰਲ ਵੀ ਕਰ ਦਿੱਤੀ ਆ। ਅਸੀਂ ਅੱਜ ਤੁਹਾਨੂੰ ਇਹ ਚੈਨਲ ਰਾਹੀਂ ਵੀ ਤੁਹਾਨੂੰ ਵੀ ਪਿਕਚਰ ਦੇਵਾਂਗੇ, ਵੀ ਤੁਹਾਨੂੰ ਵੀ ਕਵਾਂਗੇ ਕਿ ਇਹਨੂੰ ਆਪਣੇ ਮੀਡੀਆ ਦੇ ਰਾਹੀਂ ਹੋਰ ਚੈਨਲਾਂ ਦੇ ਉੱਤੇ ਪਾ ਕੇ ਵਾਇਰਲ ਕਰ ਦਿੱਤਾ ਜਾਵੇ ਤਾਂ ਕਿ ਕੋਈ ਨਾ ਕੋਈ ਹੋਰ ਸਾਨੂੰ ਕਿਸੇ ਪਾਸਿਓਂ ਸੁਰਾਗ ਮਿਲ ਸਕੇ।
ਠੀਕ, ਤੇ ਅੱਜ ਗੱਲਬਾਤ ਹੋਈ ਸਰ ਦੁਕਾਨਦਾਰਾਂ ਨਾਲ?
ਇਹਨਾਂ ਨਾਲ ਸਾਰਿਆਂ ਦੇ ਨਾਲ ਗੱਲਬਾਤ ਹੋਈ ਆ। ਇਹਨਾਂ ਦੇ ਜਿਹੜੇ ਕੁਝ ਮਨ ਦੇ ਵਿੱਚ ਸਵਾਲ ਸੀਗੇ ਜਾਂ ਇਸ਼ੂ ਸੀ, ਉਹਨਾਂ ਦੇ ਬਾਰੇ ਕਾਫੀ ਵਿਚਾਰ ਵਟਾਂਦਰਾ ਹੋਇਆ ਜੀ। ਉਹਨਾਂ ਨੇ ਹੁਣ ਕਿਹਾ ਸਾਨੂੰ 10 ਮਿੰਟ ਸਾਰੀ ਕਮੇਟੀ ਨੂੰ ਸੋਚ ਲੈਣ ਦਿਓ, ਉਸ ਤੋਂ ਬਾਅਦ ਅਸੀਂ ਆਪਣਾ ਤੁਹਾਨੂੰ ਡਿਸੀਜਨ ਦੱਸ ਦਿੰਦੇ ਹਾਂ।
ਠੀਕ ਹੈ।